ਇਸ ਲਈ ਕਹਿੰਦੇ ਆ ਨਾ ਕਿ मैं तिजारत करता हूं फकीरों से अक्सर। ਤਿਜਾਰਤ ਦਾ ਮਤਲਬ ਹੁੰਦਾ ਸੌਦਾਗਰੀ, ਸੌਦਾ। ਕਹਿੰਦੇ, मैं तिजारत करता हूं फकीरों से अक्सर, जो एक पैसे के बदले लाखों की दुआ देते हैं। ਕਿ ਇੱਕ ਅਸੀਂ ਫਕੀਰਾਂ ਦੀ ਸੇਵਾ 'ਚ ਇੱਕ ਪੈਸਾ ਵੀ ਖਰਚ ਕਰਦੇ ਤੇ ਜੋ ਫਕੀਰ ਲੱਖਾਂ ਦੀਆਂ ਦੁਆਵਾਂ ਦਿੰਦੇ ਹੈ, ਜਿਹਦੇ ਨਾਲ ਇਨਸਾਨ ਦੀ ਕਿਸਮਤ ਬਦਲ ਜਾਂਦੀ ਹੈ, ਨਾਮੁਮਕਿਨ ਮੁਮਕਿਨ। ਕਿਉਂਕਿ ਦੇਖੋ, ਪਹਿਲਾ ਗਿਆ ਸੀ ਹੱਥ ਜੋੜ ਕੇ, ਪਰ ਦੂਜਾ ਗਿਆ, "ਓਏ ਪਾਗਲਾ, ਇੱਧਰ ਆ।" ਤਾਂ ਹੁਣ ਜਿਹਨਾਂ ਪਾਗਲ ਸਮਝ ਕੇ ਜਾਣਾ, ਉਹਨੂੰ ਸਲਾਹ ਵੀ ਫਿਰ ਕਹਿੰਦੇ, "ਤੂੰ ਰੱਬ ਦਾ ਫਕੀਰ ਸਮਝ ਕੇ ਆਇਆ, ਤੈਨੂੰ ਦੁਆ ਮਿਲੀ, ਇਹ ਪਾਗਲ ਸਮਝ ਕੇ ਆਇਆ, ਇਹਨੂੰ ਪਾਗਲ ਵਾਲੀ ਸਲਾਹ ਮਿਲੀ।" ਹੁਣ ਤੁਸੀਂ ਕੀ ਸਮਝ ਕੇ ਆਏ ਹੋ? ਕਿਉਂਕਿ ਜਿੱਦਾਂ ਦੀ ਸੋਚ ਲੈ ਕੇ ਬੰਦੇ ਨੇ ਆਣਾ ਫਕੀਰਾਂ ਦੇ ਕੋਲੋਂ, ਵੈਸਾ ਹੀ ਲੈ ਕੇ, ਕਹਿ ਦਿਓ, ਵੈਸਾ ਹੀ ਲੈ ਕੇ ਜਾਣਾ ਕਿ ਨਹੀਂ? ਦੇਖ, ਬੁੱਲ੍ਹੇ ਸ਼ਾਹ ਆਪਣੇ ਮੁਰਸ਼ਿਦ ਨੂੰ ਰੱਬ ਸਮਝ ਕੇ ਗਏ ਸੀ, ਤਾਂ ਦੇਖੋ ਬੁੱਲ੍ਹੇ ਸ਼ਾਹ ਨੂੰ ਕਿਸ ਮੰਜ਼ਿਲ ਤੇ ਪਹੁੰਚਾ ਦਿੱਤਾ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜਿੱਦਾਂ ਦੀ ਸਾਡੀ ਭਾਵਨਾ ਹੋਣੀ ਹੈ, ਜਿੱਦਾਂ ਦੀ ਸਾਡੀ ਸੋਚ ਹੋਣੀ ਹੈ, ਉਹ ਰੱਬ ਨੇ, ਉਹ ਮਾਲਿਕ ਨੇ ਦੇਣਾ ਵੀ ਸਾਨੂੰ ਵੈਸਾ ਹੀ ਹੈ। ਇਸ ਲਈ ਜਦੋਂ ਵੀ ਜੀਵਨ 'ਚ ਮੌਕਾ ਮਿਲੇ ਨਾ, ਫਿਰ ਕਵਾਂਗੇ, ਫਿਰ ਇੱਥੇ ਕਵਾਂਗੇ ਕਿ ਅੱਛਾਈ ਜ਼ਰੂਰ ਕਰੋ, ਨੇਕੀ ਜ਼ਰੂਰ ਕਰੋ। ਔਰ ਨੇਕੀ ਕਰਨ ਦੇ ਪਿੱਛੇ ਮਕਸਦ ਹੋਵੇ ਦੁਨੀਆ ਦੀ ਖੁਸ਼ੀ ਦਾ ਨਹੀਂ, ਬਲਕਿ ਇਹ ਮੈਂ ਨੇਕੀ ਕਰ ਰਿਹਾ ਆਪਣੇ ਮਾਲਿਕ ਦੀ ਖੁਸ਼ੀ ਦੀ ਖਾਤਰ। ਕਿਉਂਕਿ जब तुम, ਫਿਰ ਇੱਥੇ ਲਾਈਨ ਕਵਾਂਗੇ ਜੋ ਹਜ਼ਰਤ ਅਲੀ ਨੇ ਕਹੀ ਹੈ, ਦਿਲ 'ਚ ਲਿਖ ਲਿਓ ਕਿ जब तुम अच्छे अमाल द्वारा, ਯਾਨੀ ਅੱਛੇ ਕੰਮ ਕਰਕੇ, जब तुम अच्छे अमाल द्वारा अपने रब की खुशी तलाश करते हो, तो तुम्हारी खुशियां तुम्हें तलाश करती हुई तुम तक पहुंच जाती हैं। ਹੁਣ ਦੇਖੋ, ਗੱਲ ਕਿੰਨੀ ਸਮਝਣ ਵਾਲੀ ਹੈ, ਵਜ਼ਨਦਾਰ ਗੱਲ ਹੈ। ਅਗਰ ਇੱਕੋ ਹੀ ਇਹ ਗੱਲ ਨੂੰ ਅਸੀਂ ਸਮਝ ਲਈਏ, ਪਕੜ ਲਈਏ, ਤਾਂ ਸਾਡਾ ਜੀਵਨ ਖੁਸ਼ੀਆਂ ਨਾਲ ਉਦਾਂ ਹੀ ਭਰ ਜਾਵੇ। ਇਸ ਲਈ ਅੱਜ ਤੋਂ ਆਪਣੇ ਅੰਦਰ ਇੱਕ ਫੈਸਲਾ ਕਰੋ ਕਿ ਆਪਣੇ ਮਾਲਿਕ ਤੇ ਵਿਸ਼ਵਾਸ ਵੀ ਰੱਖਣਾ ਹੈ, ਯਕੀਨ ਵੀ ਰੱਖਣਾ, ਕਿਉਂਕਿ ਯਕੀਨ ਦੇ ਵੀ ਇੱਕ ਇੱਥੇ ਤੁਹਾਨੂੰ ਨੁਕਤਾ ਦੇਣ ਲੱਗੇ ਆ, ਅਗਰ ਤੁਸੀਂ ਆਪਣੇ ਘਰਾਂ 'ਚ ਕਰੋਗੇ ਤਾਂ ਬੜਾ ਫਾਇਦਾ ਹੋਏਗਾ। ਕਿਉਂਕਿ ਪਿੱਛੇ ਅਸੀਂ ਕੈਨੇਡਾ ਵੈਂਕੂਵਰ ਗਏ ਸੀ, ਉੱਥੇ ਨਾ ਇੱਕ ਘਰ ਦੇ ਵਿੱਚ ਚਰਨ ਪ੍ਰਵੇਸ਼ ਸੀ, ਕਾਫੀ ਸੰਗਤ ਆਈ ਹੋਈ ਸੀ ਦਰਸ਼ਨ ਕਰਨ ਵਾਸਤੇ। ਉਹ ਚਰਨ ਪ੍ਰਵੇਸ਼ ਕੀ, ਸਤਸੰਗ ਹੀ ਹੋ ਗਿਆ ਸੀ, ਜਿੱਦਾਂ ਹੁਣ ਕਾਫੀ ਜੀਵ ਇਕੱਠੇ ਹੋ ਗਏ, ਪੂਰਾ ਹਾਲ ਸੀ ਘਰ 'ਚ ਭਰ ਗਿਆ ਉਹਨਾਂ ਦਾ। ਸੋ ਉਹਦਾ ਚਲੋ ਏਦਾਂ ਪੰਡਾਲ ਤਾਂ ਨਹੀਂ ਸੀ, ਪਰ ਘਰ ਦੇ ਵਿੱਚ ਹੀ ਕਮ ਸੇ ਕਮ 1.5-2 ਘੰਟੇ ਅਸੀਂ ਉਹਨਾਂ ਨੂੰ ਸਮਝਾਉਂਦੇ ਰਹੇ, ਯਾਨੀ ਸਤਸੰਗ 'ਚ। ਉੱਥੇ ਇੱਕ ਔਰਤ ਆਈ ਸੀ। ਹੁਣ ਉਹ ਔਰਤ ਨੇ ਬੇਨਤੀ ਕੀਤੀ ਕਿ ਮਾਲਕੋ, ਮੇਰਾ ਨਾ ਪਤੀ ਸ਼ਰਾਬ ਪੀਂਦਾ ਹੈ, ਤਾਂ ਮੇਰੀ ਸੱਸ ਦੇ ਨਾ ਦਰਦਾਂ ਬੜੀਆਂ ਰਹਿੰਦੀਆਂ, ਕਦੀ ਹਾਏ ਮੇਰੇ ਗੋਡੇ 'ਚ ਦਰਦ ਹੁੰਦੀ ਹੈ, ਹਾਏ ਮੇਰੇ ਲੱਕ 'ਚ ਦਰਦ ਹੁੰਦੀ ਹੈ, ਯਾਨੀ ਹਰ ਵੇਲੇ ਕਿਤੇ ਨਾ ਕਿਤੇ ਦਰਦ, ਔਰ ਮੇਰੇ ਬੇਟੇ ਨੂੰ ਕੰਮ ਨਹੀਂ ਮਿਲਦਾ। ਮਾਲਕੋ, ਮੈਂ ਬੜੀ ਪਰੇਸ਼ਾਨ ਹੋ ਗਈ ਹਾਂ, ਮੈਂ ਬੜੀ ਪਰੇਸ਼ਾਨ ਹਾਂ ਕਿ ਮੇਰੇ ਤੇ ਕਿਰਪਾ ਕਰੋ, ਪਤੀ ਦੀ ਸ਼ਰਾਬ ਛੁੱਟ ਜਾਵੇ, ਬੇਟੇ ਨੂੰ ਕਿਤੇ ਕੰਮ ਮਿਲ ਜਾਵੇ, ਔਰ ਮੇਰੀ ਸਾਸੂ ਮਾਂ, ਉਹਦੀਆਂ ਦਰਦਾਂ ਦੁਰਦਾਂ ਨਾ ਜਿਹੜੀਆਂ, ਕਦੀ ਹਾਏ ਗੋਡੇ ਦੁਖਦੇ, ਹਾਏ ਕਮਰ ਦੁਖਦੀ, ਹਰ ਵੇਲੇ ਹਾਏ ਹਾਏ ਕਰਦੀ ਰਹਿੰਦੀ ਹੈ। ਸੋ ਕਿਰਪਾ ਕਰੋ ਮਾਲਕੋ, ਕੋਈ ਰਹਿਮਤ ਕਰੋ। ਤਾਂ ਫਿਰ ਉਸ ਵੇਲੇ ਅਸੀਂ ਇਹਨੂੰ ਇੱਕੋ ਹੀ ਗੱਲ ਕਹੀ ਸਮਝਣਾ ਜ਼ਰਾ, ਇਹ ਕਿਹਾ ਫਿਕਰ ਨਾ ਕਰੋ। ਜੇ ਅੱਜ ਮਾਲਕ ਦੇ ਕੋਲ ਬੈਠੇ ਹੋ ਨਾ, ਸਤਸੰਗ ਤੁਸੀਂ ਸੁਣਿਆ, ਤਾਂ ਸਤਸੰਗ 'ਚ ਅਸੀਂ ਕੀ ਸਮਝਾਇਆ? ਕਿਉਂਕਿ ਉੱਥੇ ਹੀ ਗੱਲ ਕੀਤੀ ਸੀ ਵਿਸ਼ਵਾਸ ਦੀ, ਪਿਆਰ ਦੀ, ਕਿ ਤੁਹਾਡੇ ਜੀਵਨ 'ਚ ਕੋਈ ਵੀ ਦੁੱਖ ਹੋਵੇ, ਤੁਹਾਡੇ ਜੀਵਨ 'ਚ ਕੋਈ ਵੀ ਪਰੇਸ਼ਾਨੀ ਹੋਵੇ, ਕੋਈ ਵੀ ਮੁਸ਼ਕਿਲ ਹੋਵੇ, ਤਾਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ, ਯਕੀਨ ਰੱਖੋ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਉਹ ਮੇਰੇ ਹਰ ਦੁੱਖ ਦਾ ਅੰਤ ਕਰੇਗਾ, ਮੈਨੂੰ ਹਰ ਮੁਸ਼ਕਿਲ 'ਚੋਂ ਜ਼ਰੂਰ ਬਚਾਏਗਾ ਵੀ, ਹਰ ਮੁਸ਼ਕਿਲ ਚੋਂ ਮੈਨੂੰ ਕੱਢੇਗਾ, ਨਿਕਾਲੇਗਾ ਮੈਨੂੰ ਹਰ ਮੁਸ਼ਕਿਲ ਤੋਂ। ਕਿਉਂਕਿ ਇਹ ਮੁਸ਼ਕਿਲ ਮੇਰੇ ਵਾਸਤੇ ਮੁਸ਼ਕਿਲ ਹੋ ਸਕਦੀ ਹੈ, ਪਰ ਮੇਰੇ ਮਾਲਿਕ ਵਾਸਤੇ ਕੁਝ ਵੀ ਮੁਸ਼ਕਿਲ, ਉਹਦੀ ਰਹਿਮਤ ਵਾਸਤੇ ਕੋਈ ਮੁਸ਼ਕਿਲ ਹੈ? ਜਵਾਬ ਦਿਓ ਜ਼ਰਾ। ਹੁਣ ਗੌਰ ਕਰਨ ਵਾਲੀ ਗੱਲ ਹੈ। ਹੁਣ ਇੱਕ ਇਦਾਂ ਦਾ ਇਨਸਾਨ ਹੈ, ਜਰਾ ਹੁਣ ਇਹ ਗੱਲ ਬੜੀ ਸਮਝਣ ਵਾਲੀ। ਹੁਣ ਕਈ ਇਦਾਂ ਦੇ ਇਨਸਾਨ ਹੁੰਦੇ ਆ, ਕਹਿੰਦੇ ਸਾਡੇ 15 ਸਾਲ ਹੋ ਗਏ, 20 ਸਾਲ ਹੋ ਗਏ, ਔਲਾਦ ਨਹੀਂ ਹੁੰਦੀ। 20 ਸਾਲ ਤੁਸੀਂ ਆਹ ਡਾਕਟਰ ਦੀ ਦਵਾਈ ਖਾਧੀ, ਉਹ ਡਾਕਟਰ ਦੀ ਦਵਾਈ ਖਾਧੀ, ਸਮਝਦੇ ਹੋ ਕਿ ਨਹੀਂ? ਹੁਣ ਉਹਦੇ ਵਾਸਤੇ, ਉਹਨਾਂ ਵਾਸਤੇ ਜਾਂ ਡਾਕਟਰਾਂ ਵਾਸਤੇ ਮੁਸ਼ਕਿਲ ਹੈ, ਪਰ ਜਦੋਂ ਮਾਲਕ ਦੇ ਘਰ 'ਚ ਬੇਨਤੀ ਕੀਤੀ ਤਾਂ ਫਿਰ ਰਹਿਮਤ ਹੋ ਗਈ, ਝੋਲੀਆਂ ਭਰ ਗਈਆਂ। ਹੁਣ ਇਹ ਵੀ ਕੈਨੇਡਾ 'ਚ ਇੱਕ ਇੱਦਾਂ ਦੇ ਜੀਵ ਸੀ ਜਿਹੜੇ ਕਹਿੰਦੇ 17 ਸਾਲ ਸਾਡੀ ਸ਼ਾਦੀ ਨੂੰ ਹੋ ਗਏ, ਮਾਲਕੋ ਕੋਈ ਔਲਾਦ ਨਹੀਂ ਹੈ। ਜਦੋਂ ਆਏ, ਫਲ ਪਵਾਇਆ ਤਾਂ ਇੰਨੀ ਮਾਲਕ ਦੀ ਰਹਿਮਤ ਹੋਈ, ਮਾਲਕਾਂ ਨੇ ਜੋੜੇ ਬੱਚੇ, ਇੱਕ ਲੜਕਾ ਇੱਕ ਲੜਕੀ ਬਖਸ਼ੀ ਉਹਨਾਂ ਨੂੰ। ਉਹ ਕਹਿੰਦੇ ਮਾਲਕਾਂ ਨੇ ਕਮੀ ਪੂਰੀ ਕਰ ਦਿੱਤੀ, ਜੋੜੀ ਬਣਾ ਦਿੱਤੀ, ਯਾਨੀ ਜੁੜਵਾ ਬੱਚੇ ਹੋਏ, ਇੱਕ ਕੁੜੀ ਇੱਕ ਮੁੰਡਾ। ਹੁਣ ਜੋ ਕੰਮ ਬਾਹਰਲੇ, ਨਹੀਂ ਤਾਂ ਬਾਹਰਲੀਆਂ ਕੰਟਰੀਆਂ 'ਚ ਬੰਦਾ ਕਹਿੰਦਾ ਜੀ ਸਾਇੰਸ ਬੜੀ ਹੈ ਜੀ, ਟੈਕਨੀਕ ਬੜੀ ਹੈ ਜੀ, ਅੱਛੇ ਡਾਕਟਰ ਹੈ, ਪਰ 17 ਸਾਲ ਕਹਿੰਦੇ ਕੈਨੇਡਾ 'ਚ ਹੋ ਗਏ ਸੀ, ਦਵਾਈਆਂ ਵੀ ਖਾਧੀਆਂ, ਇੰਡੀਆ 'ਚ ਵੀ ਖਾਧੀਆਂ, ਬਾਹਰ ਵੀ ਖਾਧੀਆਂ, ਉਹ ਕਹਿੰਦੇ ਹੋਣਾ ਹੀ ਨਹੀਂ, ਪਰ ਮਾਲਕ ਦੀ ਰਹਿਮਤ। ਇਸ ਲਈ ਅਸੀਂ ਫਿਰ ਕਵਾਂਗੇ, ਜਿਹੜੀਆਂ ਚੀਜ਼ਾਂ ਬੰਦੇ ਨੂੰ ਮੁਸ਼ਕਿਲ ਲੱਗਦੀਆਂ ਨਾ, ਉਹਦੀ ਰਹਿਮਤ ਵਾਸਤੇ ਕੁਝ ਮੁਸ਼ਕਿਲ ਨਹੀਂ ਹੈ। ਜਦੋਂ ਮੈਨੂੰ ਮੁਸ਼ਕਿਲ ਲੱਗੇ, ਇਹ ਤੁਹਾਡੇ ਬਾਰੇ ਕਹਿ ਰਹੇ, ਆਪਣੇ ਵੱਲ ਨਹੀਂ ਗੱਲ, ਕਿਉਂਕਿ ਤੁਹਾਨੂੰ ਸਮਝਾਉਣਾ ਹੈ। ਚਲੋ ਇਦਾਂ ਕਹਿੰਦੇ, ਜਦੋਂ ਤੁਹਾਨੂੰ ਮੁਸ਼ਕਿਲ ਲੱਗੇ ਤਾਂ ਇਹ ਯਾਦ ਰੱਖੋ ਕਿ ਠੀਕ ਹੈ, ਇਹ ਚੀਜ਼ ਮੈਨੂੰ ਮੁਸ਼ਕਿਲ ਲੱਗਦੀ ਹੈ, ਪਰ ਜਿਹਦੇ ਨਾਲ ਮੈਂ ਜੁੜਿਆ ਨਾ, ਉਹਦੇ ਵਾਸਤੇ ਕੁਝ ਵੀ ਕਹਿ ਦੇ, ਉਹਦੇ ਵਾਸਤੇ ਕੁਝ ਵੀ, ਉਹਦੇ ਵਾਸਤੇ ਸਭ ਕੁਝ ਆਸਾਨ ਹੈ। ਮੇਰੇ ਮਾਲਕ ਦੀ ਰਹਿਮਤ ਵਾਸਤੇ ਸਭ ਕੁਝ। ਹੁਣ ਜ਼ਰਾ ਸਮਝਣਾ, ਹੁਣ ਜਦੋਂ ਅਸੀਂ ਉਸ ਔਰਤ ਨੂੰ ਜਿਹਨੇ ਕਿਹਾ ਜੀ ਮੇਰੇ ਪਤੀ ਸ਼ਰਾਬ ਪੀਂਦੇ ਆ, ਬੇਟੇ ਨੂੰ ਕੰਮ ਨਹੀਂ ਮਿਲਦਾ, ਸੱਸ ਦੇ ਕਦੀ ਗੋਡੇ ਦੁਖਦੇ ਆ, ਕਦੀ ਕਮਰ 'ਚ ਦਰਦ ਰਹਿੰਦੀ ਹੈ, ਹਰ ਵੇਲੇ ਹਾਏ ਹਾਏ ਕਰਦੀ ਰਹਿੰਦੀ ਹੈ, ਇਹੀ ਕਿਹਾ ਫਿਰ ਅੱਜ ਤੋਂ ਤੁਸੀਂ ਘਰ 'ਚ ਨਾ ਸਵੇਰੇ ਜਦੋਂ ਉੱਠੇ ਹੋ, ਅੱਖ ਖੁੱਲੇ ਤਾਂ 5 ਮਿੰਟ ਵਾਸਤੇ ਤੁਸੀਂ ਕੀ ਕਹਿਣਾ ਹੈ? ਕੀ ਕਹਿਣਾ 5 ਮਿੰਟ ਵਾਸਤੇ? ਇਹ ਗੱਲ ਤੁਸੀਂ ਵੀ ਸਮਝ ਲੈਣਾ ਜ਼ਰਾ ਸਾਰਿਆਂ ਨੇ। ਇਹ ਕਿਹਾ ਜਦੋਂ ਅੱਖ ਖੁੱਲੇ, ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਤੁਸੀਂ ਕਹਿਣਾ ਸੀ, ਐ ਮੇਰੇ ਮਾਲਿਕ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ, ਮੇਰਾ ਆਉਣ ਵਾਲਾ ਸਮਾਂ ਹਰ ਪਲ ਹਰ ਘੜੀ ਖੁਸ਼ੀਆਂ ਭਰੀ ਹੈ, ਕਾਮਯਾਬੀ ਭਰੀ ਹੈ, ਇਹ ਦਿਨ ਬਹੁਤ ਅੱਛਾ ਹੈ ਔਰ ਮੇਰੇ ਮਾਲਕ ਦੀ ਰਹਿਮਤ ਨਾਲ ਮੇਰੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ।
ਅਸੀਂ ਕਿਹਾ ਇਹ ਤੁਸੀਂ ਨਾ ਲਗਾਤਾਰ 5 ਮਿੰਟ ਬਹਿ ਕੇ ਬਾਰ-ਬਾਰ ਦੁਹਰਾਉਣਾ ਹੈ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ ਵਿਸ਼ਵਾਸ ਹੈ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ ਕਿ ਮੇਰਾ ਆਉਣ ਵਾਲਾ ਹਰ ਦਿਨ ਹਰ ਪਲ ਖੁਸ਼ੀਆਂ ਭਰਿਆ ਹੋਏਗਾ। ਮੇਰੇ ਘਰ 'ਚ ਖੁਸ਼ੀਆਂ ਹੀ, ਮੇਰੇ ਘਰ 'ਚ ਖੁਸ਼ੀਆਂ ਹੀ, ਮੇਰੇ ਘਰ 'ਚ ਖੁਸ਼ੀਆਂ ਹੀ, ਕਿਉਂਕਿ ਮੇਰਾ ਮਾਲਿਕ ਮੇਰੇ, ਮੈਨੂੰ ਆਪਣੇ ਮਾਲਿਕ ਤੇ ਪੂਰਾ। ਇਹ ਕਹਾ ਦੇਖਣ ਨੂੰ ਲਫ਼ਜ਼ ਬੜੇ ਛੋਟੇ ਹੈ, ਪਰ ਤੁਸੀਂ ਕੁਛ ਦਿਨ ਕਰਕੇ ਦੱਸਿਓ, ਫਿਰ ਦੱਸਣਾ ਜਰਾ ਹੁਣ ਸਮਝਣਾ। ਫਿਰ ਅਸੀਂ ਉੱਥੇ ਤਕਰੀਬਨ 12-13 ਦਿਨ ਰਹੇ ਸੀ ਕੈਨੇਡਾ ਦੇ ਵਿੱਚ। ਜਰਾ ਹੁਣ ਸਮਝਣ ਵਾਲੀ ਗੱਲ ਹੈ। ਫਿਰ ਜਦੋਂ ਉੱਥੋਂ ਅਸੀਂ ਨਾ ਸਮਝਾ ਕੇ ਚਲੇ ਗਏ ਤਾਂ ਉਹਨੇ ਉਹ ਗੱਲ ਨੂੰ ਪੱਲੇ ਬੰਨ੍ਹ ਲਿਆ। ਅਸੀਂ ਵਾਪਸ ਆਏ ਜਦੋਂ ਤਾਂ ਇੰਡੀਆ ਆ ਕੇ ਉਹਨਾਂ ਦਾ ਫੋਨ ਆਇਆ, ਕਹਿੰਦੇ ਮਾਲਕੋ ਹੁਣ ਬਹੁਤ ਰਹਿਮਤ ਹੈ, ਮੁੰਡੇ ਨੂੰ ਕੰਮ ਵੀ ਮਿਲ ਗਿਆ, ਘਰ ਵਾਲੇ ਨੇ ਸ਼ਰਾਬ ਵੀ ਛੱਡ ਦਿੱਤੀ, ਤਾਂ ਹੁਣ ਸੱਸ ਵੀ ਕਹਿੰਦੀ ਨਹੀਂ ਦਰ ਦਰ ਦੂਰ ਤੋਂ, ਕਹਿੰਦੀ ਮੈਂ ਹੁਣ ਠੀਕ ਆ। ਇੱਕ ਪੋਜ਼ਿਟਿਵਿਟੀ ਬੋਲਣ ਦੇ ਨਾਲ ਹੀ ਇਨਸਾਨ ਦੇ ਜੀਵਨ 'ਚ ਬਦਲਾਵ। ਹੁਣ ਜਦੋਂ ਅਸੀਂ ਕਹਿੰਦੇ ਮੈਂ ਬਹੁਤ ਦੁਖੀ, ਮੈਂ ਬਹੁਤ ਦੁਖੀ, ਤਾਂ ਅਸੀਂ ਦੁੱਖਾਂ ਨੂੰ ਆਪ ਹੀ ਸੱਦਾ ਦੇ ਰਹੇ ਹਾਂ। ਬੋਲੋ ਸਮਝਦੇ ਹੋ ਕਿ ਨਹੀਂ? ਅਸੀਂ ਦੁੱਖਾਂ ਨੂੰ ਆਪ ਹੀ ਸੱਦਾ ਦੇ ਰਹੇ ਹਾਂ। ਇਸ ਕਰਕੇ ਆਪਣੇ ਦੁੱਖਾਂ ਨੂੰ ਖਤਮ ਕਰਨਾ ਹੈ ਤਾਂ ਦੁੱਖ ਦੀ ਗੱਲ ਨਾ ਕਰੋ, ਆਪਣੇ ਦੁੱਖਾਂ ਨੂੰ ਖਤਮ ਕਰਨਾ ਤਾਂ ਵਿਸ਼ਵਾਸ ਦੀ ਗੱਲ ਕਰੋ, ਉਹਦੀਆਂ ਰਹਿਮਤਾਂ ਦੀ ਗੱਲ ਕਰੋ, ਖੁਸ਼ੀਆਂ ਦੀ ਗੱਲ ਕਰੋ। ਹੁਣ ਜੇ ਤੁਸੀਂ ਬੈਠੇ ਕਹੋਗੇ ਹਾਏ ਮੇਰੇ ਸਿਰ 'ਚ ਬਹੁਤ ਦਰਦ ਹੈ, ਹਾਏ ਮੇਰੇ ਸਿਰ 'ਚ ਬਹੁਤ ਦਰਦ ਹੈ, ਤਾਂ ਤੁਸੀਂ ਕਿਹਦੀ ਗੱਲ ਕਰ ਰਹੇ ਹੋ? ਦਰਦ ਦੀ ਗੱਲ ਕਰ ਰਹੇ ਹੋ ਨਾ। ਤਾਂ ਹਾਏ ਦਰਦ, ਹਾਏ ਦਰਦ ਕਹਿਣ ਨਾਲ ਕੀ ਹੋਣਾ ਹੈ? ਦਰਦ ਹੋਰ। ਪਰ ਜੇ ਤੁਸੀਂ ਕਹੋ ਠੀਕ ਹੈ ਮੇਰੇ ਦਰਦ ਹੈ, ਪਰ ਮਾਲਿਕ ਦੀ ਰਹਿਮਤ ਆ ਰਹੀ ਹੈ ਔਰ ਮੇਰਾ ਦਰਦ ਠੀਕ ਹੋ ਰਿਹਾ ਹੈ, ਆ ਗਈ ਮਾਲਕ ਦੀ ਰਹਿਮਤ ਔਰ ਮੈਂ ਠੀਕ ਹੋ ਗਿਆ, ਮਾਲਕ ਦੀ ਰਹਿਮਤ ਨਾਲ ਮੇਰੇ ਸਾਰੇ ਦੁੱਖ ਦੂਰ, ਮੇਰੇ ਦੁੱਖ ਦੂਰ, ਮੇਰੇ ਦੁੱਖ ਦੂਰ। ਹੁਣ ਤੁਸੀਂ ਰੱਬ ਦੀਆਂ ਰਹਿਮਤਾਂ ਦੀ ਗੱਲ ਕਰ ਰਹੇ ਹੋ। ਜਦੋਂ ਰਹਿਮਤਾਂ ਦੀ ਗੱਲ ਕਰੋਗੇ ਤਾਂ ਫਿਰ ਰਹਿਮਤ ਦਾ ਅਸਰ ਵੀ ਹੋਏਗਾ। ਪਰ ਅੱਜ ਰਹਿਮਤ ਦੀ ਗੱਲ ਕਰਨ ਦੀ ਬਜਾਏ ਗੱਲ ਹੀ ਬੰਦਾ ਕਾਹਦੀ ਕਰਦਾ ਹੈ? ਹਾਏ ਮੈਨੂੰ ਆਹ ਦੁੱਖ ਹੈ, ਹਾਏ ਮੈਨੂੰ ਉਹ ਦੁੱਖ ਹੈ। ਕਈ ਵਾਰ ਦੱਸੀਦਾ ਹੈ, ਜੇ ਕੋਈ ਘਰ 'ਚ ਸੁਣਨ ਵਾਲਾ ਨਾ ਹੋਵੇ ਨਾ ਤਾਂ ਬੰਦਾ ਫੋਨ ਕਰਕੇ ਆਂਢੀਆਂ ਗੁਆਂਢੀਆਂ ਨੂੰ ਜਾਂ ਘਰ 'ਚ ਵਿਦੇਸ਼ਾਂ 'ਚ ਬੈਠੇ ਬੱਚਿਆਂ ਨੂੰ ਸੁਣਾ ਲਾ, ਬੱਚਾ ਤੈਨੂੰ ਨਹੀਂ ਪਤਾ ਮੈਂ ਬਹੁਤ ਦੁਖੀ ਹਾਂ। ਜਿੱਦਾਂ ਬੱਚੇ ਨੇ ਉੱਥੋਂ ਬੈਠੇ ਨੇ ਠੀਕ ਕਰ ਦੇਣਾ ਹੁੰਦਾ। ਸਮਝਦੇ ਹੋ ਕਿ ਨਹੀਂ? ਉਹ ਬੱਚਾ ਚੰਗਾ ਭਲਾ ਹੋਏਗਾ, ਤੁਹਾਡਾ ਦੁੱਖ ਸੁਣ ਕੇ ਉਹ ਵੀ ਦੁਖੀ ਹੋ ਜਾਏਗਾ, ਹਾਏ ਮੇਰੀ ਮੰਮੀ, ਹਾਏ ਮੇਰਾ ਡੈਡੀ। ਫਿਰ ਬੱਚੇ ਪੁੱਤ ਕੰਮ ਮਨ ਲਾ ਕੇ ਕੰਮ ਕਰੀ। ਮਾਂ ਕਿੱਦਾਂ ਕੰਮ ਕਰਾਂ, ਮੈਨੂੰ ਤਾਂ ਤੁਹਾਡੀ ਚਿੰਤਾ ਹੈ, ਹੁਣ ਮੇਰਾ ਨਹੀਂ ਦਿਲ ਲੱਗਦਾ, ਮੈਂ ਵਾਪਸ ਆ ਜਾਣਾ। ਉਹ ਰੱਬਾ ਸਾਡੇ ਬੱਚੇ ਨੂੰ ਟਿਕਾ ਦੇ ਉੱਥੇ। ਆਪੇ ਹੀ ਉੱਦਾਂ ਦੀਆਂ ਗੱਲਾਂ ਦੱਸ ਕੇ ਉਹਨੂੰ ਮਨ ਨੂੰ ਪਰੇਸ਼ਾਨ ਕਰ ਰਹੇ ਹੋ। ਬਲਕਿ ਜੇ ਦੁੱਖ ਹੋਵੇ ਵੀ ਤਾਂ ਬੱਚੇ ਨੂੰ ਕਹੋ ਬੇਟਾ ਤੂੰ ਕੰਮ ਕਰ, ਮਿਹਨਤ ਕਰ, ਕਾਮਯਾਬ ਹੋ। ਦੁੱਖ ਸੁੱਖ ਜੀਵਨ ਚ ਆਉਂਦੇ ਆ, ਸਾਡੇ ਦੁੱਖਾਂ ਨੂੰ ਦੂਰ ਕਰਨ ਵਾਲਾ ਸਾਡਾ ਮਾਲਿਕ ਸਾਡੇ।
ਜਰਾ ਹੁਣ ਗੌਰ ਕਰ ਲੈਣਾ। ਤਾਂ ਜੇ ਕਹੇ ਨਹੀਂ ਪੁੱਤ ਮੈਂ ਬਹੁਤ ਦੁਖੀ ਹਾਂ, ਪੁੱਤ ਨੇ ਕਹਿਣਾ ਮੰਮੀ ਆਇਆ ਫਿਰ ਫਲਾਈਟ ਲੈ ਕੇ, ਤਾਂ ਮੰਮੀ ਦਾ ਦੁੱਖ ਹੋਰ ਵੱਧ ਜਾਣਾ, ਪੁੱਤ ਤੇਰਾ ਕੰਮ ਛੁੱਟ ਗਿਆ, ਚੰਗਾ ਭਲਾ ਸੈੱਟ ਸੀ ਫਿਰ ਘਰ ਆ ਗਿਆ, ਹੁਣ ਤਾਂ ਮੇਰੀ ਟੈਨਸ਼ਨ ਦੁੱਗਣੀ ਹੋ ਗਈ। ਤਾਂ ਦੁੱਗਣੀ ਦਿੱਤੀ ਕਿਹਨਾਂ ਉਹਨੂੰ? ਇਸ ਕਰਕੇ ਕਹਿੰਦੇ ਉਹਨੂੰ ਯਾਦ ਕਰੋ ਜਿਹਨੇ ਦੁੱਖਾਂ ਨੂੰ ਦੂਰ ਕਰਨਾ ਹੈ। ਪਰ ਨਹੀਂ, ਬੰਦਾ ਉਹ ਤੇ ਹੀ ਵਿਸ਼ਵਾਸ ਕਰਨ ਦੀ ਬਜਾਏ ਨਾ ਬਸ ਦੁਨੀਆ ਨੂੰ ਸੁਣਾ ਸੁਣਾ ਕੇ ਨਾ ਇਦਾਂ ਆਪਣੇ ਆਪ ਨੂੰ ਨਾ ਇਦਾਂ ਦਾ ਬਣਾ ਲੈਂਦਾ ਕਿ ਮੈਨੂੰ ਸਹਾਨੁਭੂਤੀ ਮਿਲੇ। ਸਹਾਨੁਭੂਤੀ ਸਮਝਦੇ ਹੋ ਨਾ? ਜਿੱਦਾਂ ਹੀ ਕਿਸੇ ਨੂੰ ਹਾਏ ਮੇਰਾ ਸਿਰ ਦੁਖਦਾ, ਅੱਛਾ ਤੇਰਾ ਸਿਰ ਦੁਖਦਾ, ਬੜੀ ਮਾੜੀ ਗੱਲ ਹੋ ਗਈ ਯਾਰ, ਚੱਲ ਬਹਿ ਜਾ, ਤੇਰਾ ਮੈਂ ਨਾ ਸਿਰ ਜਿੱਕ ਦਿੰਦਾ ਆ। ਇਦਾਂ ਬੰਦਾ ਨਾ ਦੂਜੇ ਕੋਲੋਂ ਉਹ ਹੈਲਪ ਲੈਣ ਦੀ ਖਾਤਰ, ਐਸੀ ਕਹਿੰਦੇ ਦੁੱਖ ਹੋਵੇ ਹੀ ਤਾਂ ਜਿੱਦਾਂ ਅਸੀਂ ਇੱਕ ਗੱਲ ਕਹੀ ਦੀ ਹੈ ਕਿ अपना दर्द मैं किसी को बताता नहीं, और भरोसा है अपने मालिक पर इसलिए मैं घबराता नहीं। ਕਿ ਭਰੋਸਾ ਰੱਖੋ ਮਾਲਿਕ ਤੇ
ਕਿ ਜੀਵਨ 'ਚ ਦਰਦ ਹੈ ਵੀ ਤਾਂ ਦੂਰ ਕਰਨਾ ਮੇਰੇ ਮਾਲਿਕ ਦਾ ਕੰਮ ਹੈ। ਤਾਂ ਜੇ ਕੰਮ ਹੀ ਮੇਰੇ ਮਾਲਿਕ ਦਾ ਹੈ ਦੂਰ ਕਰਨਾ, ਤਾਂ ਦੁਨੀਆ ਨੂੰ ਸੁਣਾ ਕੇ, ਦੁਨੀਆ ਦੇ ਵਿੱਚ ਰੌਲਾ ਪਾ ਕੇ ਆਪਣਾ ਮਜ਼ਾਕ ਕਿਉਂ ਬਣਾਉਣਾ? ਹੁਣ ਇੱਕ ਗੱਲ ਯਾਦ ਰੱਖਿਓ, ਜਦੋਂ ਤੁਹਾਨੂੰ ਲੱਗਦਾ ਨਾ ਤੁਸੀਂ ਕਿਸੇ ਨੂੰ ਕਹਿੰਦੇ ਹੋ ਭੈਣ ਤੈਨੂੰ ਪਤਾ ਜਾਂ ਭਰਾਵਾ ਤੈਨੂੰ ਪਤਾ ਮੇਰੇ ਸਿਰ 'ਚ ਬਹੁਤ ਦਰਦ ਰਹਿੰਦੀ ਹੈ, ਅੱਛਾ ਭੈਣੇ ਕਿਸੇ ਡਾਕਟਰ ਨੂੰ ਦਿਖਾਇਆ ਤੂੰ, ਆ ਫਲਾਨੇ ਡਾਕਟਰ ਕੋਲ ਜਾਈਂ। ਹੁਣ ਤੁਹਾਡੇ ਨਾਲ ਗੱਲ ਕਰਕੇ ਨਾ ਚਲੋ ਬਾਹਰ ਜਾਣਾ ਹੈ, ਕੋਈ ਮਿਲਿਆ ਯਾਰ ਇਹਦਾ ਕੰਮ ਹੀ ਇਹ ਹੈ, ਹਰ ਵੇਲੇ ਪਤਾ ਨਹੀਂ ਨਾਟਕ ਹੀ ਚੱਲਦਾ ਰਹਿੰਦਾ ਹੈ, ਦਰਦ ਦਰਦ ਦਰਦ, ਜਦੋਂ ਵੀ ਜਾਓ ਦਰਦਾਂ ਦੀ ਗੱਲ ਕਰਦੀ ਰਹਿੰਦੀ ਹੈ। ਇੱਥੇ ਬਾਹਰ ਤੁਹਾਡੇ ਮੂਹਰੇ ਕਹਿਣਾ ਹੈ ਉਹ ਡਾਕਟਰ ਕੋਲ ਚੱਲੀ, ਬੜੀ ਮਾੜੀ ਗੱਲ ਹੈ, ਪਰ ਬਾਹਰ ਜਾ ਕੇ ਉਹਨੇ ਹੀ ਕੀ ਕਰਨਾ ਹੈ, ਚੁਗਲੀ ਕਰਨੀ ਹੈ। ਉਹ ਭਾਈ ਇਹ ਹਰ ਵੇਲੇ ਨਾ ਦੁੱਖਾਂ ਦੇ ਰੋਣੇ ਰੋਂਦੇ ਰਹਿੰਦੇ ਹੈ, ਇਹਨਾਂ ਅੰਦਰ ਹਿੰਮਤ ਤਾਂ ਹੈ ਹੀ ਨਹੀਂ ਦਰਦ ਬਰਦਾਸ਼ਤ ਕਰਨ ਦੀ। ਇਸ ਲਈ ਸਮਝਿਆ ਕਰੋ। ਸੋ ਦੁਨੀਆ ਨੂੰ ਦੁੱਖ ਦੱਸ ਕੇ ਮਜ਼ਾਕ ਨਾ ਬਣਾਓ ਆਪਣਾ। ਇਹ ਤਾਂ ਤੁਸੀਂ ਆਪ ਦੇਖ ਲਓ, ਤੁਸੀਂ ਵੀ ਕਰਦੇ ਹੋਣੇ ਕਿਸੇ ਨਾ ਕਿਸੇ ਦੀ, ਕਿਉਂਕਿ ਤੁਹਾਨੂੰ ਹੀ ਪਤਾ ਹੈ। ਹਾਸਾ ਉਦੋਂ ਹੀ ਆਉਂਦਾ ਹੈ ਜਦੋਂ ਬੰਦੇ ਨੂੰ ਪਤਾ ਹੋਵੇ ਕਿ ਹਾਂ ਵੀ ਉਹ ਕਰਦਾ ਸੀ ਤਾਂ ਮੈਂ ਇਦਾਂ ਹੀ ਕਿਹਾ ਸੀ। ਸਮਝਦੇ ਹੋ ਕਿ ਨਹੀਂ? ਤਾਂ ਹੁਣ ਜੇ ਤੁਸੀਂ ਕਿਸੇ ਬਾਰੇ ਇਦਾਂ ਸੋਚ ਸਕਦੇ ਹੋ ਤਾਂ ਤੁਹਾਨੂੰ ਕੀ ਲੱਗਦਾ ਦੂਜਾ ਇੱਥੇ ਪਰਮੇਸ਼ਵਰ ਹੈ ਜਿਹੜਾ ਤੁਹਾਡੇ ਬਾਰੇ ਨਹੀਂ ਸੋਚਣਾ? ਉਹ ਵੀ ਤੁਹਾਡੇ ਵਰਗਾ ਹੀ ਹੈ। ਜੇ ਤੁਹਾਨੂੰ ਉਹਦੀ ਗੱਲ ਸੁਣ ਕੇ ਲੱਗਦਾ ਨਾ ਇਹ ਕੀ ਕਰ ਰਿਹਾ ਹੈ, ਕੀ ਰੌਲਾ ਪਾ ਰਿਹਾ ਹੈ, ਤਾਂ ਤੁਹਾਡੀ ਗੱਲ ਸੁਣ ਕੇ ਉਹ ਵੀ ਕਹਿੰਦਾ ਹੋਣਾ ਕਰ ਕੀ ਰਿਹਾ ਹੈ, ਕੀ ਰੌਲਾ ਪਾ ਰਿਹਾ ਹੈ। ਸੋ ਕਿਉਂ ਆਪਣਾ ਮਜ਼ਾਕ ਬਣਾਉਣਾ ਹੈ ਅਸੀਂ? ਸਮਝਦੇ ਹੋ ਕਿ ਨਹੀਂ? ਕਿਉਂ ਆਪਣਾ ਮਜ਼ਾਕ ਬਣਾਉਣਾ? ਕਿਉਂ ਨਾ ਆਪਣਾ ਦੁੱਖ ਆਪਣੇ ਮਾਲਿਕ ਦੇ ਅੱਗੇ ਰੋਈਏ, ਕਿਉਂਕਿ ਦੂਰ ਕਰਨ ਵਾਲਾ ਤਾਂ ਮੇਰਾ, ਹਰ ਮੁਸ਼ਕਿਲ ਚੋਂ ਬਚਾਉਣ ਵਾਲਾ ਮੇਰਾ। ਔਰ ਇਹ ਮਾਲਿਕ ਤੇ ਵਿਸ਼ਵਾਸ, ਮਾਲਿਕ ਤੇ ਭਰੋਸਾ, ਮਾਲਿਕ ਤੇ ਯਕੀਨ ਰੱਖ ਕੇ ਹੀ ਤੁਸੀਂ ਉਸ ਮੰਜ਼ਿਲ ਤੇ ਪਹੁੰਚਦੇ ਹੋ ਜਿੱਥੇ ਉਹਦੀ ਰਹਿਮਤ ਤੁਹਾਡੇ ਤੱਕ ਆਉਂਦੀ ਹੈ ਔਰ ਤੁਹਾਡੀਆਂ ਮੁਸ਼ਕਿਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਂਦੇ, ਤੁਹਾਡੇ ਘਰ 'ਚ ਖੁਸ਼ੀਆਂ ਆਣੀਆਂ। ਪਰ ਫਕੀਰਾਂ ਦੇ ਬਚਨ ਰੱਬ ਦੇ ਫਕੀਰ ਸਮਝ ਕੇ ਮੰਨੀਏ, ਰੱਬ ਦਾ ਰੂਪ ਸਮਝ ਕੇ ਮੰਨੀਏ। ਇਦਾਂ ਨਹੀਂ ਕਿ ਐਵੇਂ, ਇਹ ਤਾਂ ਐਵੇਂ ਬੋਲੀ ਜਾਂਦੇ ਆ, ਤਾਂ ਫਿਰ ਐਵੇਂ ਵਾਲੀ ਗੱਲ ਹੀ ਹੋਣੀ ਹੈ ਫਿਰ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿੱਦਾਂ ਦਾ ਸਾਡਾ ਪਿਆਰ ਹੋਣਾ, ਵਿਸ਼ਵਾਸ ਹੋਣਾ, ਫਲ ਵੀ ਸਾਨੂੰ
ਵੈਸਾ ਹੀ ਮਿਲਣਾ ਹੈ। ਇਸ ਕਰਕੇ अपना दर्द मैं किसी को बताता नहीं, भरोसा है अपने मालिक पर, इसलिए मैं घबराता नहीं। ਹੁਣ ਘਬਰਾਣਾ ਨਹੀਂ ਤੁਸੀਂ ਵੀ। ਘਬਰਾਹਟ ਕੀ ਹੁੰਦੀ ਹੈ? ਹਾਏ ਦੁੱਖ ਆ ਗਿਆ ਨਾ, ਮੇਰੀ ਜਾਨ ਹੀ ਲੈ ਲੈਣੀ। ਕਿਉਂ ਘਬਰਾਵਾਂ? ਉਹ ਮੇਰੀ ਜਾਨ ਕੋਈ ਇੰਨੀ ਸਸਤੀ ਥੋੜੀ ਹੈ ਜਿਹਨੂੰ ਕੋਈ ਵੀ ਆਵੇ ਤਾਂ ਲੈ ਜਾਵੇ। ਇਹ ਜਾਨ ਮੇਰੇ ਮਾਲਿਕ ਦੀ ਦਿੱਤੀ ਹੋਈ ਹੈ, ਤਾਂ ਜਦ ਤੱਕ ਉਹਦਾ ਹੁਕਮ ਨਹੀਂ ਹੋਏਗਾ ਕੋਈ ਤਾਕਤ ਇਹਨੂੰ ਕੱਢ ਨਹੀਂ ਸਕਦੀ। ਇਸ ਲਈ ਡਰਨਾ ਕਿਉਂ, ਘਬਰਾਣਾ ਕਿਉਂ? ਘੱਲੇ ਆਏ ਨਾਨਕਾ ਸੱਦੇ, ਉਹਦਾ ਬੁਲਾਵਾ ਆਏ ਤੇ ਜਾਣਾ ਆ, ਇਹ ਦੁੱਖ ਦਰਦ ਨਹੀਂ। ਇਸ ਲਈ ਜਦੋਂ ਬੁਲਾਵਾ ਆਉਂਦਾ ਤਾਂ ਚੰਗਾ ਭਲਾ ਬੰਦਾ ਵੀ, ਔਰ ਜਦੋਂ ਬੁਲਾਵਾ ਆਏ ਤੇ ਜਾਣਾ ਹੀ ਪਵੇ ਤਾਂ ਖੁਸ਼ੀ ਨਾਲ ਜਾਈਏ। रहता है मुझे हर दम ये इंतजार कि कब आएगी मौत। ਕਹਿੰਦੇ ਕਿ ਫਕੀਰ ਨੇ ਕਿਹਾ, रहता है मुझे हर दम ये इंतजार कि कब आएगी मौत, क्योंकि जब आएगी मौत तो खुशी होगी, यार का बुलावा आ ਗਿਆ। ਉਹ ਕਹਿੰਦੇ ਉਹ ਖੁਸ਼ੀ ਦੀ ਗੱਲ ਹੋਣੀ ਮੇਰੇ ਵਾਸਤੇ ਕਿ ਮੇਰੇ ਯਾਰ ਨੇ ਬੁਲਾ ਲਿਆ ਕਿ ਆ ਜਾ ਭਾਈ, ਹੁਣ ਆ ਜਾ, ਤੇਰੀ ਰੂਹ ਮੇਰੇ 'ਚ ਸਮਾ ਕੇ ਇੱਕ ਹੋ ਜਾਈਏ। ਹੁਣ ਕਹਿੰਦੇ ਜਿਨ੍ਹਾਂ ਨੂੰ ਇਹ ਪਤਾ ਹੁੰਦਾ ਹੈ ਕਿ ਮਰਨ ਤੋਂ ਬਾਅਦ ਆਤਮਾ ਜਾਣੀ ਮੇਰੇ ਮਾਲਿਕ ਦੇ ਅੰਦਰ ਹੈ, ਪਰਮਾਤਮਾ ਦੇ ਅੰਦਰ ਲੀਨ ਹੋਣੀ ਹੈ, ਉਹ ਮੌਤ ਤੋਂ ਵੀ ਡਰਦੇ ਨਹੀਂ। ਉਹ ਕਹਿੰਦੇ ਜੀਣਾ ਹੈ ਤਾਂ ਨਿਡਰਤਾ ਦੇ ਨਾਲ, ਖੁਸ਼ੀ ਦੇ ਨਾਲ, ਤਾਂ ਜੇ ਮੌਤ ਆ ਵੀ ਗਈ ਤਾਂ ਵੀ ਖੁਸ਼ੀ ਨਾਲ ਜਾਣਾ ਕਿ ਯਾਰ ਕਾ ਬੁਲਾਵਾ ਆਇਆ ਹੈ। ਸਮਝਦੇ ਹੋ ਕਿ ਨਹੀਂ? ਔਰ ਯਾਰ ਨਾਲ ਮੁਲਾਕਾਤ ਹੋਵੇ ਤਾਂ ਬੰਦਾ ਦੁਖੀ ਨਹੀਂ ਹੁੰਦਾ ਕਦੀ ਵੀ। ਤਾਂ ਹੀ ਤਾਂ ਕਬੀਰ ਸਾਹਿਬ ਵੀ ਕਹਿੰਦੇ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨੇ ਆਨੰਦ, ਮਰਨੇ ਹੀ ਤੇ ਪਾਈਏ, ਕਿਉਂਕਿ ਮਰ ਕੇ ਹੀ ਤਾਂ ਪੂਰਨ ਪਰਮਾਨੰਦ ਦੀ ਪ੍ਰਾਪਤੀ ਹੁੰਦੀ ਹੈ, ਪੂਰਨ ਤੌਰ ਤੇ ਉਹਦੇ 'ਚ ਲੀਨ ਹੁੰਦੇ ਆ। ਇਸ ਲਈ ਕਹਿੰਦੇ ਆਪਣਾ ਆਪ ਗਵਾਈਏ ਤਾਂ ਸ਼ੋਅ ਪਾਈਏ। ਕੋਈ ਜੀਂਦੇ ਜੀ ਆਪਣੇ ਆਪ ਨੂੰ, ਆਪਣੀਆਂ ਇੱਛਾਵਾਂ ਨੂੰ ਇੱਦਾਂ ਕਰ ਦਿੰਦਾ ਹੈ, ਆਪਣੇ ਆਪ ਨੂੰ ਇੱਦਾਂ ਆਪਣੇ ਮਹਿਬੂਬ ਦੀ ਰਜ਼ਾ 'ਚ ਰਾਜੀ ਕਰ ਦਿੰਦਾ ਹੈ। ਉਹ ਕਹਿੰਦਾ ਜੋ ਤੇਰੀ ਰਜ਼ਾ ਉਹੀ ਹੁਣ ਮੇਰੀ ਰਜ਼ਾ। ਹੁਣ ਜ਼ਰਾ ਸਮਝਣਾ ਸਾਰਿਆਂ ਨੇ। ਇਸ ਲਈ ਆਈਏ ਇਸ ਮੇਨ ਚੀਜ਼ ਤੇ ਕਿ ਅਗਰ ਤੁਸੀਂ ਖੁਸ਼ੀਆਂ ਚਾਹੁੰਦੇ ਹੋ, ਕਾਮਯਾਬੀ ਚਾਹੁੰਦੇ ਹੋ, ਤਾਂ ਫਿਰ ਦੁਨੀਆ ਅੱਗੇ ਰੋਣੇ ਨਹੀਂ ਰੋਣੇ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖਣਾ ਹੈ। ਕੀ ਕਰਨਾ ਹੈ? ਆਪਣੇ ਮਾਲਿਕ ਤੇ ਵਿਸ਼ਵਾਸ ਰੱਖਣਾ ਹੈ। ਜਿੱਦਾਂ ਮਾਲਕਾਂ ਨਾਲ ਪਿਆਰ ਕਰਨਾ ਨਾ ਇੱਕ ਜੀਵ, ਉਹ ਹਮੇਸ਼ਾ ਆਪਣੇ ਪਰਸ 'ਚ ਮਾਲਕਾਂ ਦੀ ਤਸਵੀਰ ਰੱਖਦਾ ਹੈ। ਹੁਣ ਗੌਰ ਕਰਨ ਵਾਲੀ ਗੱਲ ਹੈ, ਉਹ ਵੀ ਬਾਹਰ ਕੈਨੇਡਾ 'ਚ ਹੀ ਹੈ, ਕਿ ਉਹ ਆਪਣੇ ਪਰਸ 'ਚ ਤਸਵੀਰ ਰੱਖਦਾ ਹੈ। ਉਹ ਕਹਿੰਦਾ ਮਾਲਕੋ ਜਦੋਂ ਵੀ ਨਾ ਕਿਤੇ ਮੈਨੂੰ ਲੱਗਦਾ ਮੈਂ ਤਸਵੀਰ ਕੱਢ ਕੇ ਦੇਖਣ ਲੱਗ ਪੈਂਦਾ, ਤਾਂ ਕਈ ਵਾਰ ਜਿਹੜੇ ਰਿਸ਼ਤੇਦਾਰ ਦਰਬਾਰ ਤੇ ਨਹੀਂ ਆਉਂਦੇ ਜਾਂ ਕੋਈ ਸਾਡੇ ਸੱਜਣ ਮਿੱਤਰ, ਉਹ ਕਹਿੰਦੇ ਯਾਰ ਤੂੰ ਜਦੋਂ ਵੀ ਹੁੰਦਾ ਸੰਤਾਂ ਦੀ ਤਸਵੀਰ ਦੇਖਣ ਲੱਗ ਪੈਂਦਾ। ਉਹ ਕਹਿੰਦਾ ਕੀ ਦੱਸਾਂ, ਤੁਹਾਡੇ ਵਾਸਤੇ ਤਸਵੀਰ ਹੈ, ਪਰ ਜਦੋਂ ਮੈਂ ਦਰਸ਼ਨ ਕਰਦਾ ਮੈਨੂੰ ਐਨਰਜੀ ਇੱਥੋਂ ਮਿਲਦੀ ਹੈ, ਮੈਨੂੰ ਸ਼ਕਤੀ ਇੱਥੋਂ ਮਿਲਦੀ ਹੈ। ਕਹਿੰਦੇ ਜਦੋਂ ਮੇਰਾ ਦਿਲ ਕਿਸੇ ਚੀਜ਼ ਨੂੰ ਲੈ ਕੇ ਨਾ ਡਰਦਾ ਹੈ, ਜਦੋਂ ਮੈਨੂੰ ਕੋਈ ਘਬਰਾਹਟ ਹੁੰਦੀ ਹੈ, ਤਾਂ ਮੈਂ ਪਰਸ ਕੱਢ ਕੇ ਤਸਵੀਰ ਦੇਖ ਲੈਂਦਾ ਆ। ਤਾਂ ਕੀ ਕਹਿੰਦਾ ਆ ਕਿ ਮਾਲਕ ਸਤਸੰਗ ਕਹਿੰਦੇ ਆ, जब मेरा मालिक मेरे साथ है तो डरने की। ਔਰ ਇਹ ਵੀ ਕਹਿੰਦੇ ਆ ਮਾਲਕ ਇਹ ਤਸਵੀਰ ਸਮਝਾਂਗੇ ਤਾਂ ਕਾਗਜ਼ ਹੈ, ਤਾਂ ਜੇ ਸੋਚਾਂਗੇ ਤਸਵੀਰ ਨਹੀਂ, ਇਹ ਸਾਕਸ਼ਾਤ ਮੇਰੇ ਮਾਲਿਕ ਹੈ, ਤਾਂ ਹਰ ਵੇਲੇ ਉਹ ਨਾਲ ਹੀ ਹੈ। ਕਿਉਂਕਿ ਜਿੱਦਾਂ ਦਾ ਅਸੀਂ ਵਿਸ਼ਵਾਸ ਰੱਖਣਾ, ਫਲ ਵੀ ਸਾਨੂੰ ਉਦਾਂ ਦਾ ਹੀ ਮਿਲਣਾ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਅਗਰ ਇਨਸਾਨ ਨੂੰ ਇਹ ਚੀਜ਼ ਦੀ ਸੱਚਾਈ ਨੂੰ ਬੰਦਾ ਸਮਝ ਲਵੇ ਨਾ, ਤਾਂ ਫਿਰ ਬੰਦਾ ਕਹਿੰਦਾ ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਹੈ, ਮੈਨੂੰ ਐਨਰਜੀ ਦੇਣ ਵਾਲਾ, ਸ਼ਕਤੀ ਦੇਣ ਵਾਲਾ ਮੇਰਾ, ਮੈਨੂੰ ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਮੇਰਾ, ਮੇਰੇ ਹਰ ਦੁੱਖ ਨੂੰ ਖਤਮ ਕਰਨ ਵਾਲਾ ਮੇਰਾ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ। ਇਹ ਲਈ ਜਦ ਹਰ ਚੀਜ਼ ਮੇਰੇ ਮਾਲਿਕ ਦੇ ਹੱਥ ਵਿੱਚ ਹੈ ਤਾਂ ਫਿਰ ਮੈਨੂੰ ਘਬਰਾਉਣ ਦੀ ਲੋੜ ਕੀ ਹੈ? ਕਿਉਂਕਿ ਜੇ ਹਰ ਚੀਜ਼ ਮੇਰੇ ਮਾਲਿਕ ਦੇ ਹੱਥ 'ਚ, ਤਾਂ ਮੇਰਾ ਮਾਲਿਕ ਹਮੇਸ਼ਾ ਮੇਰੇ, ਤਾਂ ਜੇ ਉਹ ਨਾਲ ਹੀ ਹੈ ਤਾਂ ਫਿਰ ਡਰ ਕਾਹਦਾ, ਫਿਰ ਚਿੰਤਾ ਕਾਹਦੀ? ਕਿਉਂਕਿ ਚਿੰਤਾ ਤਾਂ ਉਹਨੂੰ ਹੋਵੇ ਜਿਹਨੂੰ ਲੱਗੇ ਕਿ ਮਾਲਿਕ ਕਿਤੇ ਦੂਰ ਹੈ ਤਾਂ ਮੈਂ ਇੱਥੇ ਹਾਂ। ਪਰ ਜੇ ਸਾਡੇ ਅੰਦਰ ਵਿਸ਼ਵਾਸ ਹੈ ਤਾਂ ਮਾਲਿਕ ਦੀ ਰਹਿਮਤ ਤਾਂ ਹਰ ਕਦਮ ਤੇ, ਕਹਿ ਦਿਓ ਫਿਰ ਨਾਲ ਹੈ ਕਿ ਨਹੀਂ? ਇਸ ਲਈ ਤੁਸੀਂ ਵੀ ਹੁਣ ਵਿਸ਼ਵਾਸ ਨਾਲ ਕਹਿ ਦਿਓ ਕਿ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਵਿਸ਼ਵਾਸ ਨਾਲ ਕਿਹਾ ਨਾ, ਬਸ ਯਕੀਨ ਰੱਖ ਕੇ ਕਹਿਣਾ ਤੇ ਹਰ ਕਦਮ ਤੇ ਫਿਰ ਮਾਲਿਕ ਨਾਲ ਹੀ ਹੈ। ਇਸ ਲਈ ਅੱਛੇ ਅਮਾਲ ਦੇ ਦੁਆਰਾ, ਅੱਛੇ ਅਮਲ ਕਰਕੇ, ਅੱਛੀ ਕਰਨੀ ਕਰਕੇ ਅੱਜ ਤੋਂ ਆਪਣੇ ਰੱਬ ਦੀਆਂ ਖੁਸ਼ੀਆਂ ਤਲਾਸ਼ ਕਰਨੀਆਂ ਸ਼ੁਰੂ ਕਰੋ। ਇਹ ਨਾ ਕਹੋ ਕਿ ਦੁਨੀਆ ਨੂੰ ਖੁਸ਼ ਕਰਨਾ ਹੈ ਜਾਂ ਮੈਨੂੰ ਖੁਸ਼ੀ ਚਾਹੀਦੀ ਹੈ, ਬਲਕਿ ਕਰੋ ਮੈਂ ਕਰਮ ਇਦਾਂ ਦਾ ਕਰਨਾ ਮੇਰਾ ਰੱਬ ਖੁਸ਼ ਹੋਵੇ। ਤਾਂ ਫਿਰ ਤੁਹਾਨੂੰ ਜਿੱਦਾਂ ਦੱਸਿਆ, ਖੁਸ਼ੀਆਂ ਤੁਹਾਡੇ ਤੱਕ ਆਪ ਚੱਲ ਕੇ ਆਣਗੀਆਂ। ਇਸ ਲਈ ਤਾਂ ਸਵਾਮੀ ਵਿਵੇਕਾਨੰਦ ਜੀ ਨੇ ਵੀ ਗੱਲ ਬੜੀ ਪਿਆਰੀ ਕਹੀ ਹੈ। ਉਹ ਕਹਿੰਦੇ, अच्छी आदतों का विकास एक युद्ध है और ये युद्ध हमें हर हाल में जीतना है। ਇਹ ਸਵਾਮੀ ਵਿਵੇਕਾਨੰਦ ਜੀ ਦੇ ਵਚਨ ਹੈ। ਉਹ ਕਹਿੰਦੇ ਅੱਛੀਆਂ ਆਦਤਾਂ ਅਪਣਾਓ, ਅੱਛੇ ਅਮਲ ਕਰਨ ਦੀ ਆਦਤ, ਨੇਕੀ ਕਰਨ ਦੀ ਆਦਤ, ਅੱਛਾਈ ਦੀ ਆਦਤ ਬਣਾਓ, ਕਿਉਂਕਿ ਬੁਰੀਆਂ ਆਦਤਾਂ ਬੜੀ ਜਲਦੀ ਬੰਦੇ ਨੂੰ ਪਕੜ ਲੈਂਦੀਆਂ ਹੈ। ਇਸ ਲਈ ਆਪਣੀਆਂ ਬੁਰੀਆਂ ਆਦਤਾਂ ਦੇ ਨਾਲ ਅਸੀਂ ਯੁੱਧ ਲੜਨਾ ਹੈ ਔਰ ਆਪਣੇ ਅੰਦਰ ਅੱਛਾਈ, ਅੱਛੀ ਆਦਤ ਨੂੰ ਲਿਆਣਾ ਹੈ।